ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera। ਤੇ ਲਓ ਜੀ, ਅੱਜ ਖੜੀ ਆਪਣੇ ਨਾਲ ਰਾਧਾ। ਰਾਧਾ, ਕੀ ਹਾਲ ਆ?
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ, ਦੱਸੋ? ਤੇ ਮੇਰੇ ਦੇਖੋ ਦੋ ਤੋਤੇ ਨੇ, ਤੇ ਕਿਵੇਂ ਲੱਗਦੇ ਨੇ ਇਹ ਤੁਹਾਨੂੰ?
ਤੇ ਤੇ ਆਹ ਰਾਧਾ ਨੇ ਮਤਲਬ ਹਨਾ ਤੋਤੇ ਰੱਖੇ ਹੋਏ ਨੇਗੇ, ਤੇ ਹੁਣ ਇਹ ਬੋਲਣਾ ਸਟਾਰਟ ਕਰ ਦੇਣਗੇ ਜਲਦੀ, ਹਨਾ ਰਾਧਾ?
ਹਾਂਜੀ, ਬੋਲਦੇ ਨੇ।
ਬੋਲਦੇ ਨੇਗੇ?
ਹਾਂਜੀ।
ਅੱਛਾ ਅੱਛਾ, ਇਹ ਬੋਲਦੇ ਨੇ ਮਿੱਤਰੋ। ਤੇ ਇਹਦਾ ਰਾਧਾ ਦਾ ਨਾ ਪੇਜ ਬਣਿਆ ਹੋਇਆ ਹੈਗਾ ਆਪਣਾ, ਇੰਸਟਾਗ੍ਰਾਮ ਤੇ ਵੀ ਆ, ਫੇਸਬੁੱਕ ਤੇ ਵੀ ਆ, ਸਾਰੇ ਜਣੇ ਫੋਲੋ ਕਰ ਲਿਓ। ਤੇ ਰਾਧਾ, ਸਾਨੂੰ ਡਰ ਨਹੀਂ ਲੱਗਦਾ ਫਿਰ?
ਨਹੀਂ, ਡਰ ਨਹੀਂ ਲੱਗਦਾ।
ਭੋਰਾ ਵੀ ਨਹੀਂ ਲੱਗਦਾ?
ਨਹੀਂ, ਤੁਸੀਂ ਵੀ ਲੈ ਕੇ ਦੇਖੋ ਇਹਨਾਂ ਨੂੰ। ਆ ਲਓ।
ਜੇ ਉਂਗਲ ਦੰਦੀ ਵੱਢੀ ਫਿਰ?
ਨਹੀਂ, ਆਏ ਵੱਢਦੇ ਨਹੀਂ।
ਪਤਾ ਕੋਈ ਨਹੀਂ ਦਾ।
ਆ ਜਾ ਟੋਟੋ।
ਨਹੀਂ ਨਹੀਂ, ਮੈਂ ਨਹੀਂ ਛੱਡ ਭਰਾ।
ਕੁਛ ਨਹੀਂ ਕਹਿੰਦੇ ਇਹ।
ਨਾ ਨਾ, ਰਹਿਣ ਦੇ। ਤੇ ਇਹਦਾ ਕੋਈ ਪਤਾ ਨਹੀਂ ਬਈ ਦੰਦੀ ਵੱਢੇ, ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਇਹਦਾ ਰੱਖੇ ਹੋਏ ਹੈਗੇ। ਆ ਦੇਖੋ, ਆਰਾਮ ਨਾਲ ਹੱਥ ਤੇ ਬਲਾ ਬੋਲ ਪਾਣਗੇ ਇਸ ਟਾਈਮ?
ਇਹ ਤਿੰਨ ਸਾਲ ਦੇ ਹੋ ਗਏ। ਕਿੱਟੂ ਨਹੀਂ, ਐ ਨਹੀਂ ਬੋਲਦੇ ਇਹ।
ਹੋਰ?
ਰੋਟੀ ਖਾ ਕੇ ਫੇਰ ਬੋਲਦੇ ਨੇ ਜਦੋਂ ਭੁੱਖ ਲੱਗਦੀ ਇਹਨਾਂ ਨੂੰ।
ਅੱਛਾ, ਉਹ ਨਹੀਂ ਬੋਲਦੇ।
ਨਹੀਂ।
ਠੀਕ ਆ। ਤੇ ਮਿੱਤਰੋ, ਇਹਦਾ ਮਤਲਬ ਰਾਧਾ ਦਾ ਬਣਿਆ ਹੋਇਆ ਪੇਜ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਕੀ ਨਾਮ ਤੇ ਬਣਿਆ ਰਾਧਾ, ਦੱਸ ਦੇ।
ਅਨੁਰਾਧਾ ਵਰਮਾ।
ਕੀ?
ਅਨੁਰਾਧਾ ਵਰਮਾ।
ਅਨੁਰਾਧਾ ਵਰਮਾ ਦੇ ਨਾਂ ਤੇ ਬਣਿਆ ਹੋਇਆ।
ਹਾਂਜੀ ਹਾਂਜੀ।
ਤੇ ਜਿੰਨੇ ਵੀ ਮੇਰੇ ਮਿੱਤਰ ਪਿਆਰਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਤੇ ਇਹਦੀ ਆਪਾਂ ਫੁੱਲ ਸਪੋਰਟ ਕਰਨੀ ਹੈਗੀ, ਠੀਕ ਆ। ਤੇ ਹਰ ਰੋਜ਼ ਆਪਾਂ ਬਲੌਗ ਆ ਜਿਹੜੇ ਬਈ ਬਣਾਇਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ। ਤੇ ਬਾਕੀ ਹੁਣ ਮੈਨੂੰ ਰਾਧਾ ਮੈਨੂੰ ਕਹਿੰਦੀ ਕਿ ਆਪਾਂ ਇੱਕ ਅੱਧਾ ਬਲੌਗ ਬਣਾਈਏ ਵੀ ਚੱਲ ਚਾਰ ਕੁ ਫੋਲੋਵਰ ਮੇਰੇ ਨਾਲ ਜੁੜ ਜਾਣਗੇ, ਤੇ ਆਪਾਂ ਇਹਦੇ ਫੋਲੋਵਰ ਪੂਰੇ ਫੁੱਲ ਵਧਾਉਣੇ ਮਿੱਤਰੋ, ਠੀਕ ਆ। ਤੇ ਬਹੁਤ ਵਧੀਆ ਮਤਲਬ ਇਹਨੇ ਮਤਲਬ ਤੋਤੇ ਜਿਹੜੇ ਮਤਲਬ ਪਾਲ ਕੇ ਰੱਖੇ ਹੋਏ ਨੇਗੇ। ਸੋ ਮੇਰੀ ਆਵਾਜ਼ ਨਹੀਂ ਕੰਮ ਕਰ ਰਹੀ, ਆਵਾਜ਼ ਨਾ ਮਤਲਬ ਗਲਾ ਖਰਾਬ ਹੋਇਆ ਪਿਆ ਅੱਜ। ਤੇ ਅੱਜ ਮੈਂ ਪਹਿਲਾਂ ਤਾਂ ਜਵਾਬ ਦਿੰਦਾ ਸੀ, ਫਿਰ ਇਹ ਰਾਧਾ ਕਹਿੰਦੀ ਕਹਿੰਦੀ ਆਪਾਂ ਵੀਡੀਓ ਬਣਾਉਣੀ ਆ। ਮੈਂ ਕਿਹਾ ਚਲੋ ਠੀਕ ਆ, ਵੀਡੀਓ ਪਾਉਣੇ ਆ ਅੱਜ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਰਾਧਾ, ਹੋਰ ਕੀ ਕੰਮ ਕਰਦੀ ਤੂੰ ਨਾਲ ਨਾਲ?
ਮੈਂ ਕਿਰਾਨੇ ਦੀ ਦੁਕਾਨ ਕਰੀ ਆ।
ਅੱਛਾ
ਤੇ ਥੋੜ੍ਹਾ ਮੋੜਾ ਸਪੋਰਟ ਚਾਹੀਦਾ ਮੈਨੂੰ।
ਅੱਛਾ,
ਤੁਸੀਂ ਪਲੀਜ਼ ਮੈਨੂੰ ਫੋਲੋ ਕਰਿਓ ਤੇ ਮੇਰੇ ਯੂਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਮੇਰੇ ਇੰਸਟਾਗ੍ਰਾਮ ਨੂੰ ਵੀ ਫੋਲੋ ਕਰਿਓ, ਜੋ ਜਿੰਨਾ ਹੋ ਸਕੇ ਤੁਸੀਂ ਉਨਾ ਮੇਰੀ ਸਪੋਰਟ ਕਰੋ।
ਹੂੰ ਹੂੰ ਹਾਂ, ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਕਿਹੜਾ ਮੈਂ ਇਹਨਾਂ ਦੇ ਬੱਚੇ ਦੀ ਵੀ ਵੀਡੀਓ ਪਾਈ ਸੀਗੀ, ਉਹ 'ਚ ਵੀ ਬਹੁਤ ਵਧੀਆ ਟੈਲੈਂਟ ਸੀ, ਹਨਾ?
ਹਾਂਜੀ ਹਾਂਜੀ।
ਉਹ ਵੀਡੀਓ ਆਪਣੀ ਆਪਣੀ ਗਈ ਦੋ ਮਿਲੀਅਨ, ਦੋ ਮਿਲੀਅਨ ਗਈ ਸੀਗੀ ਵੀਡੀਓ।
ਹਾਂਜੀ।
ਤੇ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਆ ਬਾਈ, ਠੀਕ ਆ, ਜਿੰਨਾ ਵੀ ਹੋ ਸਕਦਾ। ਤੇ ਮਿਹਨਤ ਬਹੁਤ ਕਰਦੀ ਹੈ ਕੁੜੀ, ਹਨਾ, ਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ, ਠੀਕ ਆ। ਤੇ ਹੋਰ ਉਹਦਾ ਕੀ ਕਹਿਣਾ ਚਾਹੁੰਦੀ ਆ ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਜਾਂ ਮੰਨ ਲਓ ਮੇਰੇ ਫਰੈਂਡ ਇਹਦੇ ਉੱਤੇ ਹੈਗੇ ਨੇਗੇ?
ਮੈਂ ਐਂ ਕਹਿਣੀ ਚਾਹੁੰਦੀ ਹਾਂ ਇਹਨਾਂ ਨੂੰ ਕਿ ਜਿਵੇਂ ਤੁਸੀਂ ਕਾਕੂ ਵੀਰੇ ਨੂੰ ਸਪੋਰਟ ਕੀਤਾ, ਉਵੇਂ ਸਾਨੂੰ ਵੀ ਤੁਸੀਂ ਸਪੋਰਟ ਕਰੋ।
ਹੂੰ
ਤੇ ਤੁਸੀਂ ਮੇਰੇ ਪੇਜ 'ਤੇ ਜਾ ਕੇ ਮੇਰੀ ਸਾਰੀ ਵੀਡੀਓ ਦੇਖ ਸਕਦੇ ਹੋ। ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਸਕਦੇ ਹੋ। Thank you so much.
ਹਾਂ, ਤੇ ਇਸ ਤਰੀਕੇ ਨਾਲ ਬਾਈ ਸਪੋਰਟ ਕਰਿਆ ਕਰੋ ਸਾਰੇ ਜਾਣੇ, ਠੀਕ ਆ। ਤੇ ਰਾਧਾ, ਆਪਣਾ ਮਤਲਬ ਤੁਸੀਂ ਵੈਸੇ ਕਿਹੜੀ ਜਗ੍ਹਾ ਤੋਂ?
ਅਸੀਂ ਯੂਪੀ ਦੇ ਰਹਿਣ ਵਾਲੇ ਹਾਂ ਤੇ ਸਾਨੂੰ ਇੱਥੇ ਰਹਿੰਦੇ ਨੂੰ ਪੰਜਾਬ 'ਚੋਂ ਪੰਦਰਾਂ ਸਾਲ ਹੋਣ ਵਾਲੇ ਆ।
ਯੂਪੀ ਦੇ। ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂਜੀ।
ਪੰਦਰਾਂ ਸੋਲਾਂ ਸਾਲ ਹੋ ਗਏ ਮਿੱਤਰੋ। ਤੇ ਵਧੀਆ ਆਪਣੇ ਮਤਲਬ ਦੋਸਤ ਤਰ੍ਹਾਂ ਨਾ ਮਤਲਬ ਆਪਣੇ ਨਾਲ ਵਰਤਦੀ ਹੈਗੀ ਸਾਰੀ, ਹਨਾ। ਤੇ ਇਹਨਾਂ ਦੇ ਘਰ ਵਾਲਾ ਵੀ ਮਤਲਬ ਵਧੀਆ ਆਪਣਾ ਮੋਹ ਪ੍ਰੇਮ ਆ ਬਾਈ ਨਾਲ, ਤੇ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਨੇਗੇ। ਤੇ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ, ਤੇ ਇਹਨਾਂ ਦਾ ਪੇਜ ਆ ਬਾਈ ਬਣ ਕੇ ਜਰੂਰ ਫੋਲੋ ਕਰ ਲਿਓ। ਤੇ ਇਹ ਤੋਂ ਤੁਸੀਂ ਰੱਖ ਰੱਖਣ ਵਾਸਤੇ ਕਿ ਮੰਨ ਲਓ ਵੀ ਜੇ ਕੋਈ, ਅੱਛਾ, ਜੇ ਕਿਸੇ ਨੂੰ ਚਾਹੀਦੇ ਹੋਏ?
ਨਹੀਂ ਨਹੀਂ, ਰੱਖਣ ਵਾਸਤੇ ਹੈਗੇ ਜੀ।
ਨਹੀਂ ਵੇਚਣੇ?
ਨਹੀਂ ਨਹੀਂ, ਇਹਨਾਂ ਨੇ ਜਵਾਕਾਂ ਵਾਂਗੂ ਪਾਲਣੇ ਆ, ਅਸੀਂ ਨਹੀਂ ਵੇਚ ਸਕਦੇ।
ਅੱਛਾ, ਠੀਕ ਆ, ਓਕੇ ਓਕੇ। ਤੇ ਕਰ ਦਿਓ ਬਾਈ ਵੀਡੀਓ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।